ਆਹ ਬਾਰ ਵੀ ਜੀ ਦਿਖਾ ਲੈ ਤੇਰਾ।
ਤੇ ਆਪਾਂ ਖਰੀਦੀ ਹੈ ਬਾਈ ਇਹ?
ਹਾਂ ਹਾਂ ਬਾਈ, ਇਹ ਆਪਾਂ ਖਰੀਦੀ ਆ, ਬਾਈ ਨੇ ਗਿਫਟ ਹੀ ਕਰੀ ਮੈਨੂੰ ਹਨਾ।
ਠੀਕ ਹੈ। ਤੇ ਕਿਵੇਂ ਆਪਾਂ ਇਹ ਘਰੇ ਰੱਖਣ ਵਾਸਤੇ ਲਈ ਹੈ?
ਹਾਂ ਬਾਈ, ਆਪਾਂ ਨੂੰ ਕਾਫੀ ਟਾਈਮ ਦੇ ਆਪਾਂ ਲੱਭਦੇ ਫਿਰਦੇ ਸੀ ਨਾ, ਪਿਓਰ ਸਾਹੀਵਾਲ ਨਹੀਂ ਮਿਲਦੀ ਸੀਗੀ।
ਹਾਂ।
ਹੈਗੀ ਹੈਗੀ ਸਾਈਡ ਦੇ ਬੁੱਲ ਐਸ ਉਨੱਤੀ ਦੀ।
ਐਸ ਉਨੱਤੀ ਦੀ ਆਪ ਆ।
ਹਾਂਜੀ, ਤੇ ਆ ਮਗਰ ਬੱਚਾ ਇਹਦੇ ਹੈਗਾ ਗਾ ਲక్ష్ਮੀ ਡੇਅਰੀ ਫਾਰਮ ਹੀਰੇ ਦਾ, ਬੱਚੀ ਹੈਗੀ ਜੀ ਮਗਰ।
ਇਹ ਵੱਛੀ ਆ ਲక్ష్ਮੀ ਡੈਰੀ ਵਾਲਿਆਂ ਦੇ ਹੀਰੇ ਬੁੱਲ ਦੀ ਹੈ ਨਾ?
ਹੀਰੇ ਬੁੱਲ ਦੀ, ਹਾਂਜੀ ਹਾਂਜੀ।
ਠੀਕ ਆ। ਤੇ ਉਹ ਦੋਵੇਂ ਮਤਲਬ ਕਿ ਹੁਣ ਚੰਗੇ ਬੁੱਲਾਂ ਦੀਆਂ ਹੋ ਗਈਆਂ ਹਨਾ?
ਹਾਂਜੀ, ਚੰਗੇ ਬੁੱਲਾਂ ਦੀ ਇਹ ਤੀਜੀ ਪੀੜ੍ਹੀ ਆ ਗਈ ਆਪਣੇ ਕੋਲ।
ਠੀਕ ਆ।
ਹਾਂਜੀ, ਇਹਦੀ ਮਾਂ ਆਪਣੇ ਕੋਲੇ ਸੀਗੀ ਤੇ ਉਦੋਂ ਇਹ ਹੋਈ ਤੇ ਫਿਰ ਆਹ ਤੀਜੀ ਹੁਣ ਉਹ ਬੱਚੀ ਹੈ।
ਹੂੰ। ਠੀਕ ਆ। ਤੇ ਬਾਕੀ ਆਏ ਆ ਵੀ ਇੱਕ ਤਾਂ ਬੁੱਲ ਚੰਗਿਆਂ ਦੀਆਂ ਹੋ ਗਈਆਂ ਦੋਵੇਂ ਹਨਾ, ਇੱਕ ਫਿਰ ਬਰੀਡ ਪਿਓਰ ਹੋ ਗਈ ਹਨਾ।
ਹਾਂਜੀ ਹਾਂਜੀ ਹਾਂ, ਪਿਓਰ ਹੋ ਗਈ। ਹਾਂਜੀ ਹਾਂ, ਡੀ ਐਫ ਤੇ ਦੂਜੇ ਨੰਬਰ ਤੇ ਆ ਗਈ ਸੀ।
ਤੇ ਉਹ ਸਾਹੀਵਾਲ ਬਾਕੀ ਮੇਲਾ ਜਿੱਤੀ ਵੀ ਹੈ ਹਨਾ ਬਰੀਡ ਚ।
ਹਾਂਜੀ ਹਾਂ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਜਿਹੜੀ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ।
ਸਰਟੀਫਿਕੇਟ ਨਹੀਂ, ਉਹ ਮੇਰਾ ਖਾਣਾ ਆ ਮੇਰਾ ਬਾਈ, ਉਹਦਾ ਮੇਰੀ ਪਹਿਲੇ ਆ, ਉਹ ਤੈਨੂੰ ਫੋਟੋ ਮੈਂ ਭੇਜ ਦੂੰ ਸਾਰਾ, ਮੇਰੇ ਕੋਲੇ
ਤੇ ਆਪਾਂ ਵੀਡੀਓ ਪਾਈ ਸੀ, ਇੱਕ ਦੋ ਕੁ ਦਿਨ ਹੀ ਹੋਏ ਆ ਸਾਹੀਵਾਲ ਗਾਂ ਦੀ, ਚੰਗੇ ਰਿਕਾਰਡ ਦੀ ਇਹ ਵਹਿੜ ਸੀਗੀ, ਦੋ ਦੰਦ ਹੀ ਆ ਹਜੇ, ਤੇ ਮਗਰ ਇਹਦੇ ਵੱਛੀ ਸੀਗੀ।
ਉਹ ਮੈਂ ਤੂੰ ਲੈ ਲਈ ਦਵਿੰਦਰ ਤੋਂ, ਮੈਂ ਉਹ ਰਹਿੰਦੇ ਮੈਂ ਤੈਨੂੰ ਦੱਸਦਾ, ਤੂੰ ਲੈ ਸਕਦਾ, ਮੈਂ ਰਵਿੰਦਰ ਨੂੰ ਨਹੀਂ।
ਮੈਂ ਉਹਨੂੰ ਫੋਨ ਲਾ ਕੇ ਕਹਿ
ਤੇ ਆਪ ਹੈਗੀ ਐਸ ਉਨੱਤੀ ਦੀ।
ਤੂੰ ਮੇਰੀ ਗੱਲ ਸੁਣ,
ਮੈਂ ਕਹਿ ਦੂੰਗਾ ਤੂੰ ਬਾਅਦ
ਤੂੰ ਫੇਰ ਲੈ ਨਹੀਂ, ਤੂੰ ਫੇਰ ਮੈਥੋਂ ਲੈ ਲਈ, ਉਹ ਤੋਂ ਬਣਾ
ਤੇ ਧਨੌਲਾ ਮੇਲਾ ਵੀ ਇਹ ਜਿੱਤੀ ਵੀ ਹੈਗੀ, ਦੂਜੇ ਨੰਬਰ ਤੇ ਆਈ ਵੀ ਹੈ ਬਰੀਡ ਦੇ ਵਿੱਚ, ਖੀਰੀਆਂ 'ਚ ਪਾਈ ਸੀਗੀ।
ਉਹ ਆ ਗਿਆ ਹੁਣ।
ਤੇ ਵੱਛੀ ਤੁਸੀਂ ਦੇਖ ਸਕਦੇ ਹੋ, ਇਹ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਹੀਰੇ ਬੁੱਲ ਦੀ ਹੈਗੀ।
ਮੈਂ ਤੈਨੂੰ ਸਮਝ ਗਿਆ।
ਤੇ ਇਹ ਸੇਲ ਹੋ ਕੇ ਚੱਲੀ ਹੈਗੀ ਛੰਨਾ, ਤੇ ਤੇ ਬਾਈ ਸੀਰੇ ਨੇ ਲਈ ਹੈਗੀ ਘਰੇ ਰੱਖਣ ਦੇ ਵਾਸਤੇ, ਕਿਉਂਕਿ ਚੰਗੀਆਂ ਹੁੰਦੀਆਂ ਇਹ, ਦੁੱਧ ਪੀਣ ਨੂੰ ਵਧੀਆ ਹੁੰਦੀਆਂ।
ਮੜੀ ਦੇ ਦੇ।
ਤੇ ਬਾਕੀ ਸਾਰੇ ਰਿਕਾਰਡ ਦਾ ਪੂਰਾ ਫੁੱਲ ਰਿਕਾਰਡ ਆ, ਉਹ ਵੀਡੀਓ ਦੇ ਵਿੱਚ ਤਕਰੀਬਨ ਆਪਣਾ ਸਾਰਾ ਦੱਸਿਆ ਬਈ ਹੈਗਾ। ਤੇ ਬਾਕੀ ਆਪਾਂ ਗੱਲਬਾਤ ਕਰਾ ਦਿੰਦੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਤੇ ਆਪਣਾ ਨਾਂ ਦੱਸ ਦਿਓ।
ਨਾਮ ਬਾਈ ਸ਼ੀਰਾ, ਪਿੰਡ ਫਤਿਹਗੜ੍ਹ ਸੰਨਾ, ਜ਼ਿਲ੍ਹਾ ਬਰਨਾਲਾ।
ਠੀਕ ਹੈ। ਤੇ ਆਪਾਂ ਖਰੀਦੀ ਹੈ ਬਾਈ ਇਹ?
ਹਾਂ ਹਾਂ ਬਾਈ, ਇਹ ਆਪਾਂ ਖਰੀਦੀ ਆ, ਬਾਈ ਨੇ ਗਿਫਟ ਹੀ ਕਰੀ ਮੈਨੂੰ ਹਨਾ।
ਠੀਕ ਹੈ। ਤੇ ਕਿਵੇਂ ਆਪਾਂ ਇਹ ਘਰੇ ਰੱਖਣ ਵਾਸਤੇ ਲਈ ਹੈ?
ਹਾਂ ਬਾਈ, ਆਪਾਂ ਨੂੰ ਕਾਫੀ ਟਾਈਮ ਦੇ ਆਪਾਂ ਲੱਭਦੇ ਫਿਰਦੇ ਸੀ ਨਾ, ਪਿਓਰ ਸਾਹੀਵਾਲ ਨਹੀਂ ਮਿਲਦੀ ਸੀਗੀ। ਤੇ ਕੱਲ ਜਦੋਂ ਮੈਂ ਤੁਹਾਡੀ ਵੀਡੀਓ ਦੇਖੀ ਤੇ ਰਜਿੰਦਰ ਦੀ, ਮੈਂ ਉਹ ਇਹਨੂੰ ਫੋਨ ਕਰਕੇ ਬਾਈ ਤੋਂ ਲੈ ਲਈ ਸੀ।
ਹਾਂ। ਠੀਕ ਆ, ਯਾਨੀ ਕਿ ਆਪਣੀ ਵੀਡੀਓ ਦੇਖ ਕੇ ਪਤਾ ਲੱਗਿਆ ਹਨਾ?
ਹਾਂ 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 ਬਾਈ, ਬਾਕੀ ਬਾਈ ਨਾਲ ਪਹਿਲਾਂ ਤੋਂ ਆਪਣੇ ਨਾਲ ਕਾਫੀ ਟਾਈਮ ਤੋਂ ਹਨਾ, ਮੇਲੇ ਨਾਲ ਕਰਕੇ ਉਹ ਵੀ ਜਾਣਦਾ ਸੀ ਆਪਾਂ ਨੂੰ ਜੁੜਿਆ ਵੀ।
ਠੀਕ ਆ।
ਇਹਨੇ ਵੀ ਆਪਾਂ ਨੂੰ ਜਦੋਂ ਕਹਿਤਾ, ਕਹਿੰਦਾ ਕੋਈ ਗੱਲ ਨਹੀਂ ਲੈ ਜਾਓ। ਇਹਨੇ ਵੀ ਕੋਈ ਆਪਣੇ ਨਾਲ ਮੁੱਲ ਮੱਲ ਵਾਲੀ ਕੋਈ ਉਹ ਗੱਲ ਨਹੀਂ ਕਰੀ ਹੈਗੀ।
ਠੀਕ ਹੈ।
ਹਾਂ, ਇਹ ਕਹਿੰਦਾ ਚੰਗੇ ਰਿਕਾਰਡ ਦੇ, ਬਾਕੀ ਰਿਕਾਰਡ ਇਹਨੂੰ ਪਤਾ ਹਨਾ ਕੀ ਕਿਹੜੇ ਦੀ ਆਪ ਆ, ਇਹ ਕਿਹੜੇ ਦੀ ਬੱਚੀ ਆਪਾਂ ਨੂੰ।
ਠੀਕ ਹੈ। ਤੇ ਲਵਪ੍ਰੀਤ ਦੱਸੀ ਕੀ ਰਿਕਾਰਡ ਆਉਂਦਾ ਆਪਣਾ, ਵੈਸੇ ਦੱਸਿਆ ਵਾ ਵੀਡੀਓ ਦੇ ਵਿੱਚ।
ਹਾਂਜੀ, ਇਹ ਬਈ ਆਪ ਹੈਗੀ ਹੈਗੀ ਸਾਈਡ ਦੇ ਬੁੱਲ ਐਸ ਉਨੱਤੀ ਦੀ।
ਐਸ ਉਨੱਤੀ ਦੀ ਆਪ ਆ।
ਹਾਂਜੀ, ਤੇ ਆ ਮਗਰ ਬੱਚਾ ਇਹਦੇ ਹੈਗਾ ਗਾ ਲక్ష్ਮੀ ਡੇਅਰੀ ਫਾਰਮ ਹੀਰੇ ਦਾ, ਬੱਚੀ ਹੈਗੀ ਜੀ ਮਗਰ।
ਇਹ ਵੱਛੀ ਆ ਲక్ష్ਮੀ ਡੈਰੀ ਵਾਲਿਆਂ ਦੇ ਹੀਰੇ ਬੁੱਲ ਦੀ ਹੈ ਨਾ?
ਹੀਰੇ ਬੁੱਲ ਦੀ।
ਠੀਕ ਆ। ਤੇ ਉਹ ਦੋਵੇਂ ਮਤਲਬ ਕਿ ਹੁਣ ਚੰਗੇ ਬੁੱਲਾਂ ਦੀਆਂ ਹੋ ਗਈਆਂ ਹਨਾ?
ਹਾਂਜੀ, ਚੰਗੇ ਬੋਲਾਂ ਦੀ। ਇਹ ਤੀਜੀ ਪੀੜ੍ਹੀ ਆ ਗਈ ਜੀ ਆਪਣੇ ਕੋਲ।
ਠੀਕ ਆ।
ਹਾਂਜੀ, ਇਹਦੀ ਮਾਂ ਆਪਣੇ ਕੋਲੇ ਸੀਗੀ ਤੇ ਉਦੋਂ ਇਹ ਹੋਈ ਤੇ ਫਿਰ ਆਹ ਤੀਜੀ ਹੁਣ ਬੱਚੀ ਹੈ।
ਹੂੰ ਠੀਕ ਆ। ਤੇ ਬਾਕੀ ਐਂ ਆ ਵੀ ਇੱਕ ਤਾਂ ਬੁੱਲ ਚੰਗਿਆਂ ਦੀਆਂ ਹੋ ਗਈਆਂ ਦੋਵੇਂ ਹਨਾ, ਇੱਕ ਫਿਰ ਬਰੀਡ ਪਿਓਰ ਹੋ ਗਈ ਹਨਾ।
ਹਾਂਜੀ ਹਾਂਜੀ ਹਾਂ, ਪਿਓਰ ਹੋ ਗਈ। ਹਾਂਜੀ ਹਾਂ, ਵੀ ਐਫ ਤੇ ਦੂਜੇ ਨੰਬਰ ਤੇ ਆਈ ਗਈ ਸੀ।
ਤੇ ਉਹ ਸਾਹੀਵਾਲ ਬਾਕੀ ਮੇਲਾ ਜਿੱਤੀ ਵੀ ਹੈ ਹਨਾ, ਬਰੀਡ ਚੋਂ ਪਾਸ ਹੋਈ ਵੀ ਆ, ਮੇਲਾ ਤਾਂ ਹੀ ਜਿੱਤੀ ਆ ਹਨਾ।
ਹਾਂਜੀ ਹਾਂ, ਹਾਂਜੀ ਹਾਂ।
ਤੇ ਬਾਕੀ ਮੈਨੂੰ ਲੱਗਦਾ ਪਿਓਰ ਊਂ ਮਿਲਦੀ ਵੀ ਨਹੀਂ ਛੇਤੀ ਹਨਾ,
ਨਹੀਂ, ਪਿਓਰ ਨਹੀਂ ਮਿਲਦੀ ਜੀ, ਕਹੀ ਜਾਂਦਾ ਬੰਦਾ, ਹਰ ਇੱਕ ਕਹਿ ਦਿੰਦਾ ਸਾਹੀਵਾਲ।
ਕ੍ਰੋਸ ਜਿਹੀਆਂ ਤਾਂ ਮਿਲ ਜਾਂਦੀਆਂ ਆਮ ਹੀ ਹਨਾ, ਵੀ ਪਿਓਰ ਨਹੀਂ ਮਿਲਦੀ।
ਹਾਂ, ਸਾਹੀਵਾਲ ਹਰ ਇੱਕ ਕਹਿ ਦਿੰਦਾ, ਪਿਓਰ ਨਹੀਂ ਮਿਲਦੀ।
ਪਿਓਰ ਹੁੰਦੀ ਆ ਉਹ ਹੁੰਦੀ ਵੀ ਠੰਡੀ ਆ ਹਨਾ, ਇਹਨੂੰ ਮਾਰਨ ਮੂਰਨ ਵਾਲਾ ਤਾਂ ਕੋਈ ਉਹ ਨਹੀਂ ਹਨਾ।
ਹਾਂਜੀ ਹਾਂ, ਠੰਡੀ ਸੀਲ ਹੈ ਜੀ। ਨਹੀਂ ਨਹੀਂ, ਕੋਈ ਦਿੱਕਤ ਨਹੀਂ ਜੀ।
ਚੋਣ ਚਾਣ 'ਚ ਵੀ ਸਹੀ ਆ ਨਾ,
ਨਹੀਂ, ਚੋਣ ਤੇ ਪਾਏ ਬਾਈ ਨੇ ਚੋ ਕੇ ਦੇਖਿਆ, ਠੰਡੀ ਸੀਲ ਆਈ ਆ।
ਸਹੀ ਗੱਲ ਆ। ਉਹ ਫਿਰ ਬਰੀਡ ਦੀ ਨਿਸ਼ਾਨੀ ਆ ਹਨਾ, ਨਹੀਂ ਤਾਂ ਆਮ ਗਾਵਾਂ ਮਾਰਦੀਆਂ ਹਨਾ।
ਹਾਂਜੀ ਹਾਂਜੀ ਹਾਂ, ਮਾਰਦੀਆਂ ਲੱਤਾਂ ਮਾਰਦੀਆਂ ਜੀ ਬਹੁਤ ਜ਼ਿਆਦਾ।
ਠੀਕ ਆ।
ਹਾਂਜੀ
ਤੇ ਆਪਾਂ ਫਿਰ ਘਰੇ ਰੱਖਣ ਵਾਸਤੇ ਲਈ ਆ ਨਾ ਬਾਈ।
ਹਾਂ ਬਾਈ, ਆਪਾਂ ਨੂੰ ਬਹੁਤ ਟਾਈਮ ਹੋ ਗਿਆ ਜੀ ਨਾ, ਪਿਓਰ ਨਹੀਂ ਮਿਲਦੀ ਸੀ, ਰਾਖੀ ਰੁੱਖੀ ਤਾਂ ਮਿਲ ਜਾਂਦੀਆਂ ਹਨਾ। ਤੇ ਬਾਕੀ ਇਹਦੀ ਹੁਣ ਮੇਲੇ ਦੇ ਸਿਲੈਕਸ਼ਨ ਹੋਈ ਹੋਈ ਆ, ਸੌ ਡੇਢ ਸੌ ਬੱਸੀ ਦੇ ਵਿੱਚੋਂ ਹਨਾ ਸਿਲੈਕਟ ਹੋਣਾ ਬਹੁਤ ਵੱਡੀ ਗੱਲ ਹੋ ਜਾਂਦੀ ਆ।
ਹੂੰ ਠੀਕ ਆ। ਸਹੀ ਗੱਲ ਆ, ਵੱਡੀ ਗੱਲ ਆ ਹਨਾ, ਕਿਉਂਕਿ
ਬਾਈ ਲੋਕ ਰੁਪਈਏ ਰੁਪਈਏ ਚੱਕੀ ਫਿਰਦੇ ਇਹਨਾਂ ਪਿੱਛੇ ਲੈਣ ਖਾਤਰ, ਕੁਆਲਿਟੀ ਨਹੀਂ ਮਿਲਦੀ ਹਨਾ।
ਹੂੰ ਬਰੀਡ ਚੋਂ ਪਾਸ ਹੋਈ ਵੀ ਆ ਨਾ।
ਹਾਂਜੀ ਹਾਂ।
ਹਾਂਜੀ ਹਾਂ ਹਾਂ। ਚਲੋ ਇਹ ਬਾਈ ਨੇ ਵੇਚਣੀ ਸੀ, ਚੱਲ ਕੋਈ ਗੱਲ ਨਹੀਂ ਹਨਾ।
ਤੇ ਆਪਾਂ
ਤੇ ਲੈ ਆਪਾਂ ਇਹ ਤੋਂ ਜਰਸੀ ਵੀ ਲੈਣੀ ਸੀ ਬਾਈ ਉਹ ਤੋਂ, ਜਰਸੀ ਉਹ ਵੀ ਹਾਂ ਆਪਣਾ ਮਿੱਤਰ ਸੀਗਾ, ਉਸੇ ਨੂੰ ਵੀ ਦੇ ਦਿੱਤੀ, ਇਹਦੇ ਪਿੰਡ ਹੀ ਰਹਿ ਗਈ ਉਹ।
ਆਪਾਂ ਵੇਚਣੀ ਤਾਂ ਨਹੀਂ ਹੋਊਗਾ? ਹਾਂ ਠੀਕ ਆ। ਠੀਕ ਆ। ਨਹੀਂ ਵੀ ਦੋਵੇਂ ਲੈ ਲਈਆਂ ਸੀ ਹਨਾ।
ਹਾਂ ਜੀ ਹਾਂ ਹਾਂ
ਠੀਕ ਆ। ਇਹ ਹੁਣ ਆਪਾਂ ਫਿਰ ਘਰੇ ਦੁੱਧ ਪੀਵਾਂਗੇ ਦਾ ਹਨਾ।
ਹਾਂ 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 ਬਾਈ ਚੰਗੀ ਆ ਨਾ, ਘਰੇ ਨਾਲ ਅੱਗੇ ਆਪਾਂ ਇਹ ਤੋਂ ਨਸਲ ਤਿਆਰ ਕਰਾਂਗੇ ਆਪਦੀ ਇਹ।
ਠੀਕ ਆ। ਤੇ ਬਾਕੀ ਵੱਛੀ ਜਾਵੜੀ ਨਾਲ ਹਨਾ, ਵਾਧੇ ਵਾਲੀ ਗੱਲ ਹੀ ਹੈਗੀ, ਤੇ ਇਹ ਵੀ ਚੰਗੀ ਤਿਆਰ ਹੋ ਜਾਣੀ ਆ ਹਨਾ।
ਹਾਂ ਹਾਂ ਬਾਈ ਹਾਂ ਹਾਂ। ਇਹ ਬੱਚੇ ਹੀ ਆ, ਦੋ ਦੰਦ ਹੀ ਆ ਗਈ ਹਨਾ।
ਸਹੀ ਗੱਲ ਆ।
ਹਾਂ ਹੁਣ ਬਾਰੇ ਹੁਣ ਦਸ ਗਿਆਰਾਂ ਕਿਲੋ ਦੁੱਧ ਕਹਿਵਾਂਗਾ ਤੇ ਜੇ ਦੇਈ ਦਸ ਗਿਆਰਾਂ ਕਿਲੋ ਵੀ ਬਹੁਤ ਆ ਇਹ ਤਾਂ ਹਨਾ।
ਬਾਕੀ ਆਪ ਵੀ ਹਜੇ ਮੈਨੂੰ ਲੱਗਦਾ ਦੋ ਦੰਦ ਪੂਰੇ ਨਹੀਂ ਵਧੂਗੀ।
ਤੇ ਉਹ ਆ ਦੇ ਜੂਗੀ ਮੇਰੇ ਹਿਸਾਬ ਨਾਲ।
ਨਹੀਂ, ਆਪਾਂ ਬਾਈ ਨੂੰ ਬਾਹਲਾ ਤਾਂ ਨਹੀਂ ਕਹਿ ਕੇ ਦਿੱਤੀ। ਇਹਦੀ ਭੈਣ ਪਹਿਲਾਂ ਨੇ ਚਾਰ ਦੰਦ ਨੇ ਆਪਣੇ ਕੋਲ ਸਾਢੇ ਸੋਲਾਂ ਕਿਲੋ ਦੁੱਧ ਦਿੱਤਾ ਸੀਗਾ।
ਹੂੰ ਠੀਕ ਆ।
ਤੇ ਆਪਾਂ ਇਹਨੂੰ ਬਾਹਲਾ ਨਹੀਂ ਕਹਿੰਦੇ, ਚਲੋ ਦੋ ਦੰਦ ਦਾ, ਉਮਰ ਛੋਟੀ, ਸਾਢੇ ਛੱਬੀ ਮਹੀਨੇ ਬਣਦੀ ਹੈਗੀ ਉਮਰ, ਤੇ ਉਸ ਹਿਸਾਬ ਨਾਲ ਆਪਾਂ ਨੂੰ ਤੇਰਾਂ ਚੌਦਾਂ ਚੌਦਾਂ ਕਹਿ ਕੇ ਦਿੱਤੀ ਹੈ ਬਸ, ਵੀ ਆਪਾਂ ਕੋਈ ਬਾਹਲਾ ਨਹੀਂ ਕਹਿੰਦੇ ਗੇ।
ਹੂੰ
ਬਾਕੀ ਅਗਲੇ ਦੀ ਸੇਵਾ, ਜੇ ਜੀ ਸੇਵਾ ਕਰੂਗਾ ਉਹ ਜਿਹਾ ਚੋਲੂ ਹਨਾ।
ਸਹੀ ਗੱਲ ਆ। ਸਹੀ ਗੱਲ ਆ। ਬਾਕੀ ਸੇਵਾ ਤੇ ਵੀ ਹੁੰਦਾ, ਜੇ ਹੁਣ ਕੁਛ ਪਾਵਾਂਗੇ ਨਾ ਫੇਰ ਤਾਂ ਦੱਸ ਵੀ ਨਹੀਂ ਦੇਣਾ ਹਨਾ
ਹਾਂਜੀ ਹਾਂ, ਫੇਰ ਤਾਂ ਹਾਂ।
ਹਾਂਜੀ ਹਾਂਜੀ ਹਾਂਜੀ।
ਜਾਂ।
ਬਾਕੀ ਇਹ ਕਾੜ ਕੁੜ ਚੱਲਣਾ ਹੈਗਾ ਬਾਈ, ਆਪਾਂ ਕਾੜੇ ਕੱਪੇ ਹੈ ਕੁਛ ਦਿੱਤਾ ਨਹੀਂ, ਫੀਡ ਤੇ ਸੀਗੀ ਨੋਰਮਲ, ਉਹ ਸਾਹਮਣੇ ਪਈ ਹੈ।
ਸਹੀ ਗੱਲ ਆ।
ਤੇ
ਕਾੜ ਚੱਲੂਗੀ ਬਾਕੀ ਜਦੋਂ ਸੇਵਾ ਹੋਊਗੀ ਹਨਾ।
ਹਾਂਜੀ ਹਾਂ, ਬਾਕੀ ਪਹਿਲਾਂ ਬੱਚੀ ਮਹੀਨਾ ਲੈ ਜਾਂਦੀ ਹੈ ਜੀ ਆਪਾਂ ਨੂੰ ਪਤਾ।
ਬਾਕੀ ਪਹਿਲਣ ਪਸ਼ੂ ਲੈ ਜਾਂਦੀ ਹੈ ਮਹੀਨਾ ਹਨਾ, ਫੇਰ ਕਿਤੇ ਪੀਕ ਤੇ ਆਉਂਦੀ ਹੈਗੀ।
ਹਾਂਜੀ ਹਾਂ, ਹਾਂਜੀ ਹਾਂਜੀ, ਦੇਣਾ ਚਾਹੀਦਾ।
ਇਹਨਾਂ ਦੁੱਧ ਤਾਂ ਦੇਣਾ ਚਾਹੀਦਾ ਹਨਾ, ਇਹਨਾਂ ਦਾ ਦੇ ਦੂ ਮੌਜ ਨਾਲ ਹੀ।
ਹਾਂਜੀ ਹਾਂ।
ਠੀਕ ਆ।
ਅਜੇ ਇੱਕ ਦੋ ਫੋਟੋ
ਤੇ ਦੋਸਤੋ ਧੰਨਵਾਦ ਆ ਸਾਰਿਆਂ ਦਾ ਐਂਡ ਤੱਕ ਜੁੜਨ ਦੇ ਲਈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।
ਗਰਮੀ ਤਾਂ ਬਹੁਤ।
ਨਾ ਨਾ ਨਾ, ਕੋਈ ਨਹੀਂ, ਕੋਈ ਨਹੀਂ। ਉਹ ਬੱਚਾ ਆ ਬਾਰ ਵੀ ਦਿਖਾ ਲੈ ਤੇਰਾ।
ਸਿੱਧਾ ਰੱਖ ਲਾ, ਮੈਂ ਤਾਂ ਨਾ ਫੋਨ ਸਿੱਧੀ ਆਇਆ ਖੜ, ਫੋਨ ਨੂੰ ਸਿੱਧਾ।